Rajwinder Singh 1313 channel ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਦਰਾ। ਦਰਸ਼ਕੋ, ਅੱਜ ਅਸੀਂ ਬਲਾਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਉਮੀਦਵਾਰ ਅਤੇ ਬਲਾਕ ਸੰਮਤੀ ਉਮੀਦਵਾਰ, ਜਿਨ੍ਹਾਂ ਦੀਆਂ ਫਾਈਲਾਂ ਵੱਖੋ ਵੱਖਰੀਆਂ ਪਾਰਟੀਆਂ ਵੱਲੋਂ ਇਹ ਬਲਾਕ ਦੇ ਵਿੱਚ ਭਰੀਆਂ ਗਈਆਂ, ਸੋ ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ।
ਸਾਡੇ ਜੀ ਮਹਿਲ ਕਲਾਂ ਜਿਹੜੀ ਸਬ ਡਿਵੀਜ਼ਨ ਆ, ਉਹਦੇ ਚ ਟੋਟਲ 131 ਬੂਥ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੇ ਕੋਲੇ ਚਾਰ ਜ਼ੋਨ ਨੇ ਤੇ ਪੰਚਾਇਤ ਸਮਿਤੀ ਜ਼ੋਨ ਸਾਡੇ ਕੋਲ 25 ਨੇ ਜੀ। ਤੇ ਮੇਲ ਵੋਟਰ ਸਾਡੇ ਕੋਲ ਹੈਗੇ ਜੀ 65,809।
ਠੀਕ ਹੈ ਜੀ।
ਤੇ ਫੀਮੇਲ ਵੋਟਰ ਸਾਡੇ ਕੋਲ ਹੈਗੇ 57,483।
ਠੀਕ ਹੈ ਜੀ।
ਤੇ ਟਰਾਂਸਜੈਂਡਰ ਸਾਡੇ ਕੋਲੇ ਇੱਕ ਹੈ ਜੀ।
ਠੀਕ ਹੈ ਜੀ।
ਤੇ ਟੋਟਲ ਵੋਟਰ ਸਾਡੇ ਕੋਲ ਹੈਗੇ 1,23,293 ਜੀ।
ਠੀਕ ਹੈ। ਤੇ ਅੱਜ
ਤੇ ਇਹਦੇ ਚ ਸਾਡੇ ਕੋਲੇ ਜਿਹੜੀ ਆ ਸਾਡੇ ਕੋਲ ਲੋਕੇਸ਼ਨ ਹੈਗੀ ਆ ਜੀ, ਪੋਲਿੰਗ ਸਟੇਸ਼ਨ ਜਿਹੜੇ ਹੈਗੇ ਆ ਸਾਡੇ ਕੋਲੇ 20 ਹੈਗੇ ਆ ਪੋਲਿੰਗ ਸਟੇਸ਼ਨ ਜਿਹੜੇ ਸਿੰਗਲ, ਜਿਨ੍ਹਾਂ 'ਚ ਇੱਕ ਇੱਕ ਹੀ ਅਸੀਂ ਲਾਇਆ, ਬੂਥ ਲਾਇਆ ਨਾ ਜੀ। ਡਬਲ ਵਾਲੇ ਸਾਡੇ ਕੋਲੇ 40 ਹੈਗੇ ਆ ਜੀ। ਤੇ ਟ੍ਰਿਪਲ ਜੀ ਇੱਕ ਇੱਕ ਲੋਕੇਸ਼ਨ 'ਚ ਤਿੰਨ ਤਿੰਨ ਬੂਥ ਹੈਗੇ ਆ, ਉਹ ਸਾਡੇ ਕੋਲੇ ਤਿੰਨ ਹੈ ਜੀ। ਤੇ ਜਿਨ੍ਹਾਂ 'ਚ ਚਾਰ ਚਾਰ ਬੂਥ ਅਸੀਂ ਇੱਕ ਲੋਕੇਸ਼ਨ 'ਚ ਲਾਏ ਆ, ਉਹ ਵੀ ਸਾਡੇ ਕੋਲ ਤਿੰਨ ਹੈ ਜੀ। ਤੇ ਕਈ ਥਾਂ ਤੇ ਅਸੀਂ ਪੰਜ ਪੰਜ ਵੀ ਲਾਏ ਆ ਜੀ ਆਪਣੇ ਬੂਥ ਲੋਕੇਸ਼ਨਾਂ ਤੇ, ਉਹ ਸਾਡੇ ਕੋਲੇ ਦੋ ਲੋਕੇਸ਼ਨਾਂ ਹੈਗੀਆਂ ਜੀ। ਤੇ ਟੋਟਲ ਸਾਡੇ ਕੋਲੇ ਲੋਕੇਸ਼ਨਾਂ 68 ਨੇ, ਜਿਹੜੇ ਪੋਲਿੰਗ ਸਟੇਸ਼ਨ ਸਾਡੇ ਕੋਲੇ 68 ਨੇ।
ਹਾਂਜੀ।
ਤੇ ਪੋਲਿੰਗ ਬੂਥ ਸਾਡੇ ਕੋਲੇ 131 ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਮੀਦਵਾਰ ਕਿੰਨੇ ਅੱਜ ਜਿਹੜੇ?
ਉਮੀਦਵਾਰ ਅੱਜ ਜੀ ਸਾਡੇ ਕੋਲ 84 ਉਮੀਦਵਾਰਾਂ ਨੇ ਆਪਣੇ ਬਲਾਕ ਸੰਮਤੀ ਦੇ ਨੋਮੀਨੇਸ਼ਨ ਦਾਇਰ ਕੀਤੇ ਸਾਡੇ ਕੋਲੇ ਨਾ ਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਇਹਦੇ ਵਿੱਚ ਵਾਪਸ ਲੈਣ ਦੀ ਜਿਹੜੀ ਡੇਟ ਕਿੰਨੀ ਤੱਕ ਹੈ?
ਮਤਲਬ ਕਿ ਕੱਲ ਤਾਂ ਸਕਰੂਟਨੀ ਕਰਨੀ ਹੈ ਇਹਨਾਂ ਦੀ।
ਹਾਂਜੀ।
ਤੇ ਪਰਸੋਂ ਵਾਪਸ ਲੈ ਸਕਦੀ, ਵਿਡਰਾਅਲ ਪਰਸੋਂ ਹੈ। ਹਾਂਜੀ।
ਸੋ ਆਓ ਆਪਾਂ ਚੱਲਦੇ ਹਾਂ ਅਫਸਰ ਸਾਹਿਬਾਨਾਂ ਕੋਲੇ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।